ਨਹੀਂ, ਪਰ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਅਧਿਆਨ ਵਿਭਾਗ ਵਾਲੇ, ਜੇ ਕੋਈ ਔਖੀ ਗੱਲ ਲਿਖੀ ਹੋਈ ਤੇ ਮੇਰੇ ਗਿਆਨ 'ਚ ਵਾਧਾ ਕਰ ਦਿਓ। ਤਿੰਨ ਗੱਲਾਂ ਲੱਭੀਆਂ, ਬਾਣੀ 'ਚ ਲਿਖਿਆ ਬਾਣੀ ਨੂੰ ਪੜ੍ਹਨਾ ਹੈ, ਬਾਣੀ 'ਚ ਲਿਖਿਆ ਬਾਣੀ ਨੂੰ ਸੁਣਨਾ ਹੈ। ਸੁਣਨਾ ਤੇ ਪੜ੍ਹਾਉਣਾ ਫਰਕ ਹੁੰਦਾ ਹੈ। ਬਾਣੀ 'ਚ ਲਿਖਿਆ ਬਾਣੀ ਨੂੰ ਗਾਉਣਾ ਹੈ। ਆਇਓ ਸੁਣਨ ਪੜ੍ਹਨ ਕੋ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੁਣ ਪੜ੍ਹਾਵੋ ਕਿੱਥੇ ਲਿਖਿਆ, ਮੇਰੇ ਗਿਆਨ 'ਚ ਵਾਧਾ ਕਰਦੇ ਹੋ ਤੇ ਮੈਂ ਕਹਾਂ ਮੈਂ ਯੂਨੀਵਰਸਿਟੀ 'ਚ ਆਇਆ, ਕੁਝ ਨਵਾਂ ਸਿੱਖ ਕੇ ਚੱਲਿਆ, ਮੈਨੂੰ ਨਹੀਂ ਲੱਭਾ। ਇਹ ਤਿੰਨ ਗੱਲਾਂ ਗੁਰੂ ਜੀ ਨੇ ਕਿਉਂ ਲਿਖੀਆਂ? ਪੜ੍ਹਾਂਗੇ, ਸੁਣਾਂਗੇ, ਗਾਵਾਂਗੇ ਤੇ ਬਾਣੀ ਦੇ ਵਿੱਚ ਜ਼ਿੰਦਗੀ ਜਿਉਣ ਦਾ ਗਿਆਨ ਲਿਖਿਆ, ਉਹ ਗਿਆਨ ਮਿਲੇਗਾ ਤੇ ਸਾਨੂੰ ਜਿਉਣਾ ਆਏਗਾ। ਜੇ ਜ਼ਿੰਦਗੀ ਜਿਉਣੀ ਨਾ ਆਈ ਕਿਸੇ ਨੂੰ, ਉਹਦੇ ਪੜ੍ਹਾਈ ਕਿਸੇ ਵੀ ਕੰਮ ਨਹੀਂ ਆਉਣੀ, ਜਿੰਨਾ ਮਰਜ਼ੀ ਪੜ੍ਹ ਲਓ। ਪੜ੍ਹ ਕੇ ਕੀ ਹੋਊਗਾ? ਪੈਕੇਜ ਮਿਲੂਗਾ, ਪਲੇਸਮੈਂਟ ਹੋਏਗੀ, ਪੈਸਾ ਕਮਾਓਗੇ, ਕੋਠੀ ਪਾਓਗੇ, ਕਾਰ ਲਓਗੇ। ਕੋਠੀ 'ਚ ਰਹਿਣਾ ਵੀ ਆਉਣਾ ਚਾਹੀਦਾ, ਕਾਰ 'ਚ ਬਹਿਣਾ ਵੀ ਆਉਣਾ ਚਾਹੀਦਾ, ਜ਼ਿੰਦਗੀ ਜਿਉਣੀ ਵੀ ਆਉਣੀ ਚਾਹੀਦੀ। ਇੱਥੇ ਕਾਲੀ ਯੂਨੀਵਰਸਿਟੀ 'ਚ ਬਹਿ ਕੇ ਲੱਗਦਾ ਅਸੀਂ ਸਵਰਗ 'ਚ ਬੈਠੇ। ਪਿੱਛੇ ਸਾਡੇ ਜੋ ਪਿੰਡ ਨੇ, ਜਿੱਥੋਂ ਅਸੀਂ ਆਏ ਆ, ਜੋ ਸਾਡਾ ਸਰਕਲ ਹੈ, ਹਰ ਪਾਸੇ ਪਿਕਨਿਕ ਸਪੌਟ ਹੈ, ਹਨਾ? ਜੋ ਮੈਂ ਗੱਲਾਂ ਕਰ ਰਿਹਾ, ਕਰਨ ਲੱਗਿਆ, ਸਮਾਜ 'ਚ ਵਾਪਰਦੀਆਂ ਨੇ। ਬਿੱਟੂ ਦੇ ਪਾਪਾ ਦੀ ਕੋਠੀ ਵੱਡੀ ਹੈ, ਕਾਰ ਸੋਹਣੀ ਹੈ, ਏਸੀ ਚੱਲਦੇ ਨੇ, ਕਮਰੇ ਠੰਡੇ ਨੇ। ਬਿੱਟੂ ਕੋਲ ਬੁਲਟ ਵੀ ਹੈ, ਬਿੱਟੂ ਕੋਲ 1.5 ਲੱਖ ਦਾ ਮੋਬਾਈਲ ਵੀ ਹੈ। ਬਿੱਟੂ ਦੇ ਫਰੈਂਡਸ ਕਹਿੰਦੇ ਨੇ ਬੱਲੇ ਬੱਲੇ, ਤੇਰੀ ਤਾਂ ਟੌਰ ਹੀ ਬੜੀ। ਪਰ ਬਿੱਟੂ ਦੇ ਫਰੈਂਡਸ ਇਹ ਨਹੀਂ ਜਾਣਦੇ ਬਿੱਟੂ ਦੇ ਘਰ ਕੀ ਹੁੰਦਾ। ਉਹ ਪੜ੍ਹਿਆ ਲਿਖਿਆ ਬਾਪ ਨੌਕਰੀ ਤੇ ਜਾਂਦਾ, ਪੈਸਾ ਕਮਾਉਂਦਾ, ਘਰ ਆਉਣ ਲੱਗਿਆ ਦੋ ਬੋਤਲਾਂ ਪੀ ਆਉਂਦਾ, ਫਿਰ ਇੱਕ ਡਾਂਗ ਚੁੱਕਦਾ ਤੇ ਰੋਜ਼ ਰਾਤ ਨੂੰ ਘਰ 'ਚ ਕਲੇਸ਼ ਪਾ ਪੈਂਦਾ ਤੇ ਬਿੱਟੂ ਦੀ ਮਾਂ ਨੂੰ ਡਾਂਗਾਂ ਨਾਲ ਕੁੱਟਦਾ। ਹੁਣ ਬਿੱਟੂ ਨੂੰ ਪੁੱਛ ਕੇ ਆਓ, ਸੋਹਣੀ ਕੋਠੀ ਅੰਦਰ ਖੜੀ ਵੱਡੀ ਕਾਰ ਤੇ ਕੀ ਮਾਇਨੇ ਹੁੰਦੀ? ਜਦੋਂ ਵਿਗੜਿਆ ਅਮੀਰ ਜ਼ਿਆਦਾ ਕੋਠੀ ਅੰਦਰ ਚਿੱਟਾ ਖਾ ਕੇ ਮਰ ਜਾਂਦਾ ਹੈ, ਤੇ ਸਾਡੇ ਹਾਲਾਤ ਹੀ ਆ ਨਾ, ਉਹਦੇ ਘਰ ਪੁੱਛ ਕੇ ਆਓ ਵੱਡੀ ਕੋਠੀ ਦੇ ਕੀ ਮਾਇਨੇ। ਜ਼ਿੰਦਗੀ ਵੀ ਜਿਉਣੀ ਆਉਣੀ ਚਾਹੀਦੀ। ਕਈ ਹਜ਼ਾਰਾਂ ਲੋਕ ਪੜ੍ਹੇ ਲਿਖੇ, ਮੈਂ ਪੜ੍ਹਿਆਂ ਦੀ ਗੱਲ ਕਰ ਰਿਹਾ, ਅਨਪੜ੍ਹਾਂ ਦੀ ਨਹੀਂ, ਪੜ੍ਹੇ ਲਿਖੇ ਮੋਟੀਆਂ ਕਮਾਈਆਂ ਵਾਲੇ, ਸੋਹਣੀਆਂ ਕੋਠੀਆਂ ਚੋਂ ਏਸੀ ਰੂਮ ਚੋਂ ਨਿਕਲ ਕੇ ਏਸੀ ਕਾਰ 'ਚ ਬਹਿ ਕੇ ਕੋਰਟਾਂ ਕਚਹਿਰੀਆਂ ਦੇ ਵਿੱਚ ਜਾ ਕੇ ਤੜਪ ਰਹੇ ਹੁੰਦੇ ਨੇ, ਤਪਸ ਹੁੰਦੀ ਅੰਦਰ ਉਹਨਾਂ ਦੀ, ਤਲਾਕ ਦੇ ਕੇਸ ਚੱਲਦੇ ਨੇ, ਕਿਹੜੀ ਦੁਨੀਆ ਦੇ ਚੱਲਦੇ। ਜੇ ਜ਼ਿੰਦਗੀ ਨਾ ਜਿਉਣੀ ਆਈ, ਜੇ ਪਰਿਵਾਰ ਨਾ ਆਪਣਾ ਸੰਭਾਲਣਾ ਆਇਆ, ਤੇ ਕਾਹਦੀ ਪਰਸਨੈਲਿਟੀ? ਫਿਰ ਕਮਾਈ ਨੂੰ ਵੀ ਕੀ ਕਹਿਣਾ? ਇੱਕ ਗੱਲ ਕਹਾਂ ਜੀ, ਬਹੁਤ ਸਾਰੇ ਪੜ੍ਹੇ ਲਿਖੇ ਨੂੰ ਜੀਣਾ ਨਹੀਂ ਆਉਂਦਾ। ਜੱਜ ਅਨਪੜ੍ਹ ਹੁੰਦੇ ਨੇ। ਬੋਲੋ, ਇਲਾਹਾਬਾਦ ਹਾਈ ਕੋਰਟ ਦੇ ਜੱਜ ਦੇ ਘਰੋਂ 5-500 ਦੇ ਨੋਟਾਂ ਦੀਆਂ ਬੋਰੀਆਂ ਮਿਲੀਆਂ। ਕਿੱਥੋਂ ਆਈਆਂ? ਘਪਲਾ ਕੀਤਾ।
ਬੰਦਾ ਪੜ੍ਹਿਆ ਲਿਖਿਆ ਹੋਵੇ ਤੇ ਲਾਲਚੀ ਹੋਵੇ, ਤੁਸੀਂ ਮੈਨੂੰ ਸਮਝਾਇਓ ਬੰਦੇ ਤੇ ਕੁੱਤੇ 'ਚ ਕੀ ਫਰਕ ਹੈ? ਕੁੱਤਾ ਵੀ ਲਾਲਚੀ ਤੇ ਬੰਦਾ ਵੀ ਲਾਲਚੀ, ਫਰਕ ਰਹਿ ਗਿਆ? ਮੈਂ ਕਹਿੰਦਾ ਕੁੱਤਾ ਫਿਰ ਸੁਪੀਰੀਅਰ ਹੈ ਕਿਉਂਕਿ ਉਹ ਵਫਾਦਾਰ ਹੈ, ਤੇ ਬੰਦਾ ਆਤਮਿਕ ਤੌਰ ਤੇ ਡਿੱਗਿਆ ਬੰਦਾ ਤੇ ਵਫਾਦਾਰ ਵੀ ਨਹੀਂ ਹੁੰਦਾ। ਪੜ੍ਹਿਆ ਲਿਖਿਆ ਬੰਦਾ ਅਨਿਆਂ ਕਰੇ, ਪੜ੍ਹਿਆ ਲਿਖਿਆ ਬੰਦਾ ਭ੍ਰਿਸ਼ਟਾਚਾਰ ਕਰੇ, ਪੜ੍ਹਿਆ ਲਿਖਿਆ ਬੰਦਾ ਲਾਲਚੀ ਹੋਵੇ, ਤੇ ਫਿਰ ਐਜੂਕੇਸ਼ਨ ਨੂੰ ਐਜੂਕੇਸ਼ਨ ਕਹਿਣ ਲੱਗਿਆ ਸ਼ਰਮ ਆਉਂਦੀ। ਇਹ ਐਜੂਕੇਸ਼ਨ ਦਾ ਅਪਮਾਨ ਹੈ ਕਿ ਜਦ ਤੂੰ ਕਾਹਦਾ ਪੜ੍ਹਿਆ ਲਿਖਿਆ। ਵਾਹਿਗੁਰੂ ਸੁਣ ਰਹੇ ਹੋ ਜੀ? ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਉਹ ਜੱਜ ਦੇ ਵਿਰੁੱਧ ਮਹਾ ਦੋਸ਼ ਦਾ ਮਤਾ ਪ੍ਰਵਾਨ ਹੋ ਗਿਆ। ਅਖਬਾਰਾਂ ਪੜ੍ਹਦੇ ਹੁੰਦੇ ਹੋ, ਥਿੰਕ ਗਲੋਬਲੀ ਐਕਟ ਲੋਕਲੀ। ਰਹਿਣਾ ਅਸੀਂ ਤਲਵੰਡੀ ਸਾਬੋ ਚ ਹੈ, ਪਰ ਦੁਨੀਆ ਕਿੱਦਾਂ ਦੀ ਹੈ, ਦੁਨੀਆ ਦੇ ਲੋਕ ਕਿੱਦਾਂ ਦੇ, ਦੁਨੀਆ ਕਿੱਥੇ ਕੀ ਵਾਪਰ ਰਿਹਾ, ਤੁਹਾਡੀ ਸੋਚ ਬਰਬੰਡੀ ਹੋ ਜਾਏਗੀ, ਤੁਹਾਡਾ ਉੱਠਣਾ ਬਹਿਣਾ ਬਦਲ ਜਾਏਗਾ, ਤੁਹਾਡਾ ਗੱਲਬਾਤ ਕਰਨ ਦਾ ਢੰਗ ਤਰੀਕਾ ਬਦਲ ਜਾਊਗਾ, ਤੁਹਾਡੀ ਸੋਚ ਬਦਲ ਜਾਊਗੀ। ਉਹ ਮਹਾਂਦੋਸ਼ ਦਾ ਮਤਲਬ ਇਹ ਆ ਪ੍ਰਸਤਾਵ ਪਾਸ ਹੋਣ ਦਾ ਕਿ ਉਹ ਜੱਜ ਨੂੰ ਕੁਰਸੀ ਤੋਂ ਘੜੀਸ ਕੇ ਲਾਹੁਣ ਦਾ ਪ੍ਰੋਸੀਜਰ ਸ਼ੁਰੂ ਹੋ ਗਿਆ। ਹੁਣ ਤੁਸੀਂ ਦੱਸੋ ਪਰਸਨੈਲਿਟੀ ਨਾਲ ਮਰਨਾ ਕੀ ਹੁੰਦਾ? ਮੈਂ ਦੁਨੀਆ ਤੋਂ ਜਾਵਾਂ, ਲੋਕ ਇਹ ਨਾ ਕਹਿਣ ਚੰਗਾ ਹੋਇਆ ਇਹ ਮਰ ਗਿਆ, ਇਹਨੇ ਗੰਦ ਪਾਇਆ ਸੀ, ਇਹ ਮਰ ਗਈ। ਲੋਕ ਕਹਿਣ ਬੜਾ ਚੰਗਾ ਸੀ, ਬੜੀ ਚੰਗੀ ਸੀ, ਇਹ ਹਾਰਡ ਵਰਕਰ ਸੀ, ਇਹ ਇਮਾਨਦਾਰ ਸੀ, ਇਹ ਮਿੱਠ ਬੋਲੜਾ ਸੀ, ਇਹਦਾ ਕਿਰਦਾਰ ਬੜਾ ਵਧੀਆ ਸੀ। ਆਈਏਐਸ ਅਫਸਰ ਅਨਪੜ੍ਹ ਹੁੰਦੇ ਨੇ? ਨਹੀਂ। ਚੰਡੀਗੜ੍ਹ ਇੱਕ ਆਈਏਐਸ ਅਫਸਰ ਦੇ ਘਰੋਂ ਸੋਨੇ ਦੀਆਂ ਇੱਟਾਂ ਮਿਲੀਆਂ। ਕਿੱਦਾਂ ਆਈਆਂ? ਉਹਨਾਂ ਕੋਲ ਪਾਵਰ ਸੀ, ਉਹਨੇ ਘਪਲਾ ਕੀਤਾ। ਕਿਹਦੇ ਵਾਸਤੇ? ਇਕਲੌਤੇ ਪੁੱਤ ਵਾਸਤੇ। ਇੱਕ ਦਿਨ ਪੁਲਿਸ ਨੇ ਉਹਦੀਆਂ ਰਸੋਈ ਦੀਆਂ ਟਾਈਲਾਂ ਤੋੜ ਕੇ ਥੱਲੇ ਸੋਨੇ ਦੀਆਂ ਇੱਟਾਂ ਕੱਢੀਆਂ। ਉੱਥੇ ਪ੍ਰੈਸ ਆ ਗਈ, ਇਕਲੌਤਾ ਪੁੱਤ ਸ਼ਰਮ ਦਾ ਮਾਰਾ ਬਾਪੂ ਦਾ ਰਿਵਾਲਵਰ ਫੜ ਕੇ ਸੁਸਾਈਡ ਕਰ ਗਿਆ। ਪੜ੍ਹੇ ਲਿਖੇ ਬਾਪ ਨੂੰ ਪੁਲਿਸ ਜੇਲ੍ਹ 'ਚ ਲੈ ਗਈ, ਪੜ੍ਹੇ ਲਿਖੇ ਪੁੱਤਰ ਨੂੰ ਰਿਸ਼ਤੇਦਾਰ ਮੜੀਆਂ 'ਚ ਲੈ ਗਏ। ਦੱਸੋ ਦੁਨੀਆ ਲੁੱਟੀ ਗਈ ਕਿ ਨਹੀਂ? ਉਹਨਾਂ ਦੇ ਘਰ ਪੁੱਛ ਕੇ ਆਓ, ਵੱਡੀ ਕੋਠੀ ਸੋਹਣੀ ਕਾਰ ਦੇ ਕੀ ਮਾਇਨੇ ਨੇ? ਜ਼ਿੰਦਗੀ ਵੀ ਜਿਉਣੀ ਆਉਣੀ ਚਾਹੀਦੀ ਹੈ। ਇਹ ਪੜ੍ਹਾਈਆਂ, ਇਹ ਕਮਾਈਆਂ ਤਾਂ ਕਮਾਉਂਦੇ ਨੇ ਤਾਂ ਇੱਦਾਂ ਹੀ ਡਿੱਗਦੇ ਨੇ ਮੂੰਹ ਪਰ। ਕੌਣ ਦੱਸੇਗਾ ਸਹੀ ਰਾਹ ਕਿਹੜਾ, ਗਲਤ ਕਿਹੜਾ, ਕੀ ਨੇ ਡੂਜ਼ ਐਂਡ ਡੋਂਟਸ ਮੇਰੇ ਲਈ, ਕਿੱਧਰ ਜਾਣਾ ਚਾਹੀਦਾ, ਕਿੱਧਰ ਜਾਣਾ ਗਲਤ ਹੈ, ਕਿਹਦੇ ਕੋਲ ਸਮਝਾਂ? ਜਿਹੜੀ ਬੈਸਟ ਵੇ ਆਫ ਲਾਈਫ ਹੈ, ਜਿਹੜੀ ਆਰਟ ਆਫ ਲਿਵਿੰਗ ਹੈ, ਉਹਦਾ ਗਿਆਨ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ। ਉਹ ਪੜ੍ਹ ਕੇ ਲੱਭਣਾ, ਪੜ੍ਹਾ ਕੇ ਨਹੀਂ ਲੱਭਣਾ। ਬਾਣੀ ਆਪ ਪੜ੍ਹਨੀ ਚਾਹੀਦੀ।
ਸਾਡਾ ਫਰਜ਼ ਕੀ ਹੈ? Reading Gurbani, listening Gurbani, writing Gurbani, singing Gurbani, remembering Gurbani, ਫਿਰ ਅੰਡਰਸਟੈਂਡਿੰਗ ਗੁਰਬਾਣੀ। ਪੜ੍ਹਾਂਗੇ ਤੇ ਸਮਝ ਆਉਣੀ ਹੈ। ਹੁਣ ਸਮਝ ਕਿਹਨੂੰ ਆਉਣੀ ਹੈ? ਜਿਹੜਾ ਪੜ੍ਹੇਗਾ ਮੁਖ ਬੋਲੇ ਮਨ ਵਿਚਾਰੇ, ਮੂੰਹ ਨਾਲ ਪੜ੍ਹੇ ਤੇ ਮਨ ਨਾਲ ਵਿਚਾਰੇ, ਮੈਂ ਪੜ੍ਹਦਾ ਕੀ ਪਿਆ, ਮੈਂ ਪੜ੍ਹਦੀ ਕੀ ਪਈ, ਜੇ ਮੈਂ ਪੜ੍ਹ ਰਿਹਾ ਇਹਦਾ ਮਤਲਬ ਕੀ ਹੈ। ਤੇ ਜਿਹਨੇ ਗੁਣ ਗੁਣ ਕਰਕੇ ਗਿਣਤੀਆਂ 'ਚ ਪੈ ਜਾਣਾ ਤੇ ਕੱਪੜੇ ਘੁਮਾ ਕੇ ਅੱਖਾਂ ਤੇ ਉਹਨੇ ਕਹਿਣਾ ਜੀ ਮੈਂ ਪੜ੍ਹ ਲਿਆ ਪੜ੍ਹ ਲਿਆ, ਉਹਨੂੰ ਸਮਝ ਨਹੀਂ ਆਉਣਾ। ਬਾਣੀ ਪੜ੍ਹੋ ਗਾ ਗਾ ਕੇ, ਬਾਣੀ ਪੜ੍ਹੋ ਮੁਸਕਰਾ ਮੁਸਕਰਾ ਕੇ, ਬਾਣੀ ਪੜ੍ਹੋ ਸਮਝ ਸਮਝ ਕੇ ਸਹਿਜ ਵਿੱਚ। ਭਾਈ ਜੋਧ ਜੀ ਖਡੂਰ ਸਾਹਿਬ ਦੀ ਧਰਤੀ ਤੇ ਉੱਚੀ ਉੱਚੀ ਗਾ ਗਾ ਕੇ ਬਾਣੀ ਪੜ੍ਹ ਰਹੇ ਨੇ। ਭਾਈ ਲਹਿਣਾ ਜੀ ਦੇ ਕੰਨਾਂ 'ਚ ਆਵਾਜ਼ ਪੈ ਗਈ, ਹਿਰਦਾ ਸ਼ਾਂਤ ਹੋ ਗਿਆ। ਕਹਿੰਦੇ ਕੀ ਪੜ੍ਹਦੇ ਹੋ? ਕਹਿੰਦੇ ਗੁਰੂ ਨਾਨਕ ਦੀ ਬਾਣੀ। ਕਹਿੰਦੇ ਗੁਰੂ ਨਾਨਕ ਦੇ ਦਰ ਨੂੰ ਰਾਹ ਕਿਹੜਾ ਜਾਂਦਾ ਹੈ? ਭਾਈ ਰਾਹ ਪੁੱਛਦੇ ਪੁੱਛਦੇ ਖਡੂਰ ਸਾਹਿਬ ਤੋਂ ਪਾਕਿਸਤਾਨ ਵਾਲੇ ਕਰਤਾਰਪੁਰ ਪਹੁੰਚ ਗਏ। ਗੂਗਲ ਮੈਪ ਤੇ ਲਾ ਕੇ ਦੇਖਿਓ ਘਰ ਜਾ ਕੇ, ਖਡੂਰ ਸਾਹਿਬ ਤੋਂ ਕਰਤਾਰਪੁਰ ਪਾਕਿਸਤਾਨ ਵਾਲਾ ਕਿੰਨੀ ਦੂਰ ਹੈ। ਉੱਥੇ ਪਹੁੰਚ ਗਏ। ਸਾਡੇ ਸਾਹਮਣੇ ਗੁਰਦੁਆਰਾ ਹੁੰਦਾ ਸੀ, ਕਹਿੰਦੇ ਗੁਰਦੁਆਰੇ ਚੱਲੀਏ, ਕਹਿੰਦਾ ਅਸੀਂ ਕਿਹੜਾ ਲੰਗਰ ਹੈ, ਹਨਾ, ਕਾਹਦੇ ਲਈ ਜਾਣਾ? ਤੇ ਜੇ ਲੰਗਰ ਹੈ ਤੇ ਫਿਰ ਉਹ ਕਹਿੰਦਾ ਆਨੰਦ ਪਿਆ, ਮੇਰੇ ਮਾਈਕ ਕਿੰਨੇ ਵਜੇ ਸ਼ੁਰੂ ਹੋਣਾ।
ਵਾਹਿਗੁਰੂ।
ਉਹ ਕਰਤਾਰਪੁਰ ਪਹੁੰਚ ਗਏ, ਕੰਨਾਂ 'ਚ ਬਾਣੀ ਪਈ ਸਿਰਫ, ਵਾਪਸ ਮੁੜੇ ਹੀ ਨਹੀਂ। ਸਾਨੂੰ ਤਾਂ ਕਾਹਲੀ ਹੁੰਦੀ ਹੈ ਵੀ ਭਾਈ ਕੰਮ ਬਹੁਤ ਛੱਡ ਕੇ ਆਏ, ਉੱਥੇ ਹੀ ਰਹਿ ਗਏ। ਜੇ ਅਸੀਂ ਬਿਜ਼ੀ ਹਾਂ ਤਾਂ ਉਹ ਕਿਹੜੇ ਵਿਹਲੇ ਸੀ, ਹੱਟੀ ਕਰਦੇ ਸੀ, ਦੁਕਾਨਦਾਰੀ, ਉੱਥੇ ਹੀ ਰਹਿ ਗਏ, ਘਾਟਾ ਨਹੀਂ ਪਿਆ। ਕਿੱਥੇ ਪਹੁੰਚ ਗਏ? ਦੂਜੇ ਨਾਨਕ ਬਣ ਗਏ ਧੰਨ ਗੁਰੂ ਅੰਗਦ ਦੇਵ ਜੀ। ਦੇਖੋ ਬਾਣੀ ਕਿੱਥੇ ਲੈ ਜਾਂਦੀ ਹੈ। ਗੁਰੂ ਅੰਗਦ ਦੇਵ ਜੀ ਦਾ ਵਿਆਹ ਹੋਇਆ ਮਾਤਾ ਖੀਵੀ ਜੀ ਨਾਲ। ਉਹਨਾਂ ਦੇ ਘਰ 'ਚ ਇੱਕ ਬੱਚੀ ਪੈਦਾ ਹੋਈ, ਬੀਬੀ ਅਮਰੋ। ਜਦੋਂ ਮੁਟਿਆਰ ਹੋ ਗਈ, ਉਹਦਾ ਗੁਰੂ ਪਰਿਵਾਰ ਨੇ ਵਿਆਹ ਕਰ ਦਿੱਤਾ ਗੁਰੂ ਅਮਰਦਾਸ ਦੇ ਭਤੀਜੇ ਨਾਲ, ਭਰਾ ਦੇ ਮੁੰਡੇ ਨਾਲ। ਰਿਸ਼ਤੇ ਤਾਂ ਪਤਾ ਨਾ ਸਾਰਿਆਂ ਨੂੰ ਵੀ ਉਹ ਭਤੀਜ ਨੂੰਹ ਲੱਗੀ ਤੇ ਅਮਰਦਾਸ ਜੀ ਉਹਨਾਂ ਦੇ ਪਿਓਰਾ ਚਾਚਾ ਸਹੁਰਾ ਜੀ ਲੱਗੇ। ਹੁਣ ਜਦੋਂ ਬੀਬੀ ਅਮਰੋ ਦਾ ਵਿਆਹ ਹੁੰਦਾ ਤੇ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਸੋਰੀ, ਉਹਨਾਂ ਦੀ ਉਮਰ ਹੁੰਦੀ ਹੈ 62 ਸਾਲ ਦੀ, ਤੇ ਉਹਨਾਂ ਦਾ ਗੁਰੂ ਕੋਈ 62 ਸਾਲ ਤੱਕ ਨਿਗੁਲੇ ਨੇ। ਸਿੱਖ ਨਹੀਂ ਤਾਂ ਹੋਰ ਕੀ ਕੋਈ ਗੁਰੂ। ਗੁਰੂ ਲੱਭਣ ਜਾਂਦੇ ਆ ਤੀਰਥਾਂ ਤੇ, ਮਿਲੇ ਦੇ ਤੀਰਥ ਨਹਾਤਿਆਂ ਡੱਡਾ ਜਲਵਾਸੀ। ਉਹ ਗੁਰੂ ਨਹੀਂ ਮਿਲਿਆ ਜਿਹੜਾ ਠੰਡ ਪਾ ਸਕੇ, ਜਿਹੜਾ ਅਸਲੀ ਹੋਵੇ। ਉਹ ਡਿਪਰੈਸ਼ਨ ਚ ਆ ਗਏ, ਕਹਿੰਦੇ ਗੁਰੂ ਲੱਭਣਾ ਹੀ ਨਹੀਂ, ਬੁੱਢਾ ਹੋ ਗਿਆ, ਹੁਣ ਏਦਾਂ ਹੀ ਮਰ ਜਾਣਾ ਘਰੇ।
ਤੇ ਡਿਪਰੈਸ਼ਨ ਹੈ। ਉਧਰੋਂ ਬੀਬੀ ਅਮਰੋ ਉਸ ਘਰ ਦੀ ਨੂੰਹ ਬਣ ਗਈ, ਸਹੁਰੇ ਘਰ ਆਈ, ਅੰਮ੍ਰਿਤ ਵੇਲੇ ਉੱਠਦੀ ਹੈ, ਚਾਟੀ 'ਚ ਮਧਾਣੀ ਪਾਉਂਦੀ ਹੈ, ਹੱਥ ਨਾਲ ਲੱਸੀ ਰਿੜਕਦੀ ਹੈ, ਮੂੰਹ ਨਾਲ ਬਾਣੀ ਗਾਉਂਦੀ ਹੈ ਤੇ ਬਾਣੀ ਅਮਰਦਾਸ ਜੀ ਦੇ ਕੰਨਾਂ 'ਚ ਪੈਂਦੀ। ਡਿਪਰੈਸ਼ਨ 'ਚੋਂ ਬਾਹਰ ਆ। ਦੂਖ ਰੋਗ ਸੰਤਾਪ ਉਤਰੈ, ਸੁਣੀ ਸੱਚੀ। ਕਹਿੰਦੇ ਬੀਬੀ ਕੀ ਗਾਉਂਦੀ ਹੈ? ਕਹਿੰਦੀ ਗੁਰੂ ਨਾਨਕ ਦੀ ਬਾਣੀ। ਕਹਿੰਦੇ ਬੜੀ ਮਿੱਠੀ ਲੱਗਦਾ, ਅੱਜ ਮੰਜ਼ਿਲ ਮਿਲ ਗਈ, ਮੈਂ ਵੀ ਦਰਸ਼ਨ ਕਰਦੇ ਆ ਗੁਰੂ ਨਾਨਕ ਦੇ। ਗੁਰੂ ਨਾਨਕ ਦੀ ਗੱਦੀ ਤੇ ਉਹਦੇ ਪਿਤਾ ਗੁਰੂ ਅੰਗਦ ਦੇਵ ਜੀ ਬਿਰਾਜਮਾਨ ਨੇ, ਖਡੂਰ ਸਾਹਿਬ 'ਚ ਰਹਿੰਦੇ ਨੇ। ਆਪਣੇ ਪਤਿਆਵਰਾ ਜੀ ਨੂੰ ਗੁਰੂ ਸਾਹਿਬ ਲੈ ਆਈ, ਗੁਰੂ ਮਿਲ ਗਿਆ, ਠੰਡ ਪੈ ਗਈ, ਸਿੱਖ ਬਣ ਗਏ, ਵਾਪਸ ਮੁੜੇ ਨਹੀਂ। ਕਿੰਨੀ ਦੇਰ? ਇੱਕ ਘੰਟਾ ਨਹੀਂ, ਇੱਕ ਦਿਨ ਨਹੀਂ, ਇੱਕ ਸਾਲ ਨਹੀਂ, 12 ਸਾਲ ਉੱਥੇ ਸੇਵਾ ਕਰਦੇ ਰਹੇ। ਕਹਿੰਦੇ ਬੁੱਢੀ ਉਮਰੇ ਗੁਰੂ ਮਿਲ ਗਿਆ, ਹੁਣ ਸੇਵਾ ਕਰਕੇ ਜੀਵਨ ਸਫਲਾ ਕਰ। ਨਹੀਂ ਤੇ ਦੋ ਘੜੀਆਂ ਨਹੀਂ ਉੱਠਦੇ। ਦੁਨਿਆਵੀ ਤੌਰ ਤੇ ਕੁੜਮਾਂ ਦਾ ਘਰ ਹੈ, ਭਰਾ ਦੇ ਕੁੜਮ ਨੇ, ਪਰ ਅਧਿਆਤਮਿਕ ਜਿਹੜੀ ਸਾਂਝ ਬਣੀ, ਗੁਰੂ ਦਾ ਦਰ ਜਾਣ ਨਿਮਾਣਾ ਸਿੱਖ ਬਣ ਕੇ ਬਿਆਸ ਤੋਂ ਪਾਣੀ ਦੀ ਗਾਗਰ ਭਰ ਕੇ ਖਡੂਰ ਸਾਹਿਬ ਆ ਕੇ ਇਸ਼ਨਾਨ ਕਰਾਉਂਦੇ ਆ 12 ਸਾਲ। ਇਤਿਹਾਸ ਪੜ੍ਹਿਆ ਨਾ, ਜਦੋਂ ਠੇਡਾ ਲੱਗ ਗਿਆ ਖੱਡੀ ਨਾਲ ਤੇ ਡਿੱਗ ਪਏ, ਤੇ ਜਵਾਈ ਕਹਿੰਦੀ ਅਮਰੂ ਦੀ ਥਾਵੇਂ ਨੂੰ ਢੋਈ ਕੋਈ ਨਹੀਂ, ਟਿਕਾਣਾ ਕੋਈ ਨਹੀਂ, ਇਹ ਬੈਠਾ ਬੇਘਰਾ ਹੋ ਕੇ, ਇਹਦਾ ਕੋਈ ਸਾਂਭਣ ਵਾਲਾ ਹੁੰਦਾ ਤੇ ਰੋਟੀ ਟੁੱਕ ਦਿੰਦਾ ਤੇ ਘਰ ਟਿਕ ਕੇ ਬਹਿੰਦਾ, ਇਹ ਟੁੱਕ ਦੀ ਖਾਤਰ ਪਾਣੀ ਢੋ ਰਿਹਾ। ਪਰ ਉਹ ਜਵਾਈ ਨੂੰ ਕੀ ਪਤਾ ਵੀ ਇਹ ਤਾਂ ਦੀਨ ਦੁਨੀਆ ਦੇ ਮਾਲਕ ਦਾ ਦਰਬਾਰ ਹੈ, ਇਹ ਤੇ ਜੀਵਨ ਸਫਲਾ ਕਰ ਰਿਹਾ। ਕਿੱਥੇ ਪਹੁੰਚ ਗਏ ਫਿਰ ਉਹ? ਜਿਹਨਾਂ ਦੇ ਕੰਨਾਂ 'ਚ ਬਾਣੀ ਪਈ ਸੀ ਭਤੀਜ ਨੂੰ ਲਈ, ਜਿਹੜਾ ਦਾ ਗੁਰੂ ਕੋਈ ਨਹੀਂ ਸੀ, ਜਿਹੜਾ ਡਿਪਰੈਸ਼ਨ 'ਚ ਸੀ, ਉਹ ਤੀਜੇ ਨਾਨਕ ਧੰਨ ਗੁਰੂ ਅਮਰਦਾਸ ਜੀ ਬਣ ਗਏ, ਦੁਨੀਆ ਦੇ ਡਿਪਰੈਸ਼ਨ ਦੂਰ ਕਰਨ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਐਡੀ ਵੱਡੀ ਪਰਸਨੈਲਿਟੀ ਬਣਾਤੀ ਬਾਣੀ। ਦੇਖੋ ਬਾਣੀ ਕਿੱਥੇ ਲੈ, ਬਾਣੀ ਆਪ ਪੜ੍ਹਨੀ ਚਾਹੀਦੀ। ਅੰਡਰਸਟੈਂਡਿੰਗ ਗੁਰਬਾਣੀ ਦੀ ਗੱਲ ਕੀਤੀ ਸੀ, ਅਗਲਾ ਸਟੈਪ ਹੈ ਲਿਵਿੰਗ ਗੁਰਬਾਣੀ। ਜੋ ਬਾਣੀ 'ਚ ਲਿਖਿਆ ਸਮਝ ਆਇਆ, ਉਹਨੂੰ ਅਮਲ 'ਚ ਵੀ ਲੈ ਕੇ ਆਉਣਾ। ਧਰਮ ਨੇਕ ਨੀਤੀ ਹੈ, ਅਧਰਮ ਬਦ ਨੀਤੀ ਹੈ। ਇਹ ਨੇਕ ਨੀਤੀ ਬਦ ਨੀਤੀ ਕੀ ਹੁੰਦਾ? ਕੋਈ ਵਿਅਕਤੀ ਸੀ, ਐਤਵਾਰ ਦਾ ਦਿਨ ਸੀ, ਘਰੇ ਬੋਰ ਹੋ ਰਿਹਾ ਸੀ, ਕਹਿੰਦਾ ਚਲੋ ਮੈਂ ਗੁਰੂ ਦੇ, ਚਲੋ ਮੈਂ ਘੁੰਮ ਫਿਰ ਆਉਂਦਾ, ਨਾਲੇ ਆਊਟਿੰਗ ਹੋ ਜਾਏਗੀ, ਨਾਲੇ ਲੰਗਰ ਛਕ ਆਵਾਂ। ਉਹ ਚਲਾ ਗਿਆ ਗੁਰਦੁਆਰਾ ਸਾਹਿਬ, ਉੱਥੇ ਕੀਰਤਨ ਹੋ ਰਿਹਾ ਸੀ, ਨਾਲ ਉਹ ਵੀ ਗਾਉਣ ਲੱਗ ਪਿਆ। ਸੰਗਤ ਨਾਲ ਗਾਉਂਦੀ ਹੈ ਨਾ, ਉਹ ਵੀ ਗਾਉਣ ਲੱਗ ਪਿਆ। ਜਿਤ ਪੀਤੇ ਮਤ ਦੂਰ ਹੋਏ, ਵਰਮ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਹੀ, ਖਸਮੋਂ ਧੱਕੇ ਖਾਏ। ਇਹਦੇ ਕੀ ਅਰਥ ਨੇ? ਜਿਹਨੂੰ ਪੀ ਕੇ ਮੱਤ ਮਰਦੀ ਉਹਨੂੰ ਪੀਣਾ, ਜਿਹਨੂੰ ਪੀ ਕੇ ਬੰਦਾ ਆਪਣੇ ਪਰਾਏ ਦੀ ਪਹਿਚਾਣ ਭੁੱਲ ਜਾਂਦਾ ਉਹਨੂੰ ਪੀਣਾ ਨਹੀਂ। ਕੌਣ ਨਹੀਂ ਜਾਂਦਾ ਸ਼ਰਾਬ ਪੀ ਕੇ ਮੱਤ ਮਰਦੀ ਹੈ, ਬੰਦਾ ਆਪਣੇ ਦਾ ਕਾਤਲ ਬਣ ਜਾਂਦਾ। ਓਵਰ ਡਰਿੰਕ ਕਰਕੇ ਰੋਡ ਐਕਸੀਡੈਂਟ ਮਰਦੇ ਨੇ, ਡਰਿੰਕ ਕਰਕੇ ਪੁੱਠੇ ਕੰਮ ਕਰਦੇ ਨੇ, ਸਿਹਤ ਖਰਾਬ ਕਰਦੀ ਹੈ, ਫੇਫੜੇ, ਲੀਵਰ, ਬ੍ਰੇਨ ਸਟ੍ਰੋਕ, ਹਾਰਟ ਅਟੈਕ, ਬੜੀਆਂ ਬਿਮਾਰੀਆਂ ਦੀ ਇਹ ਜੜ੍ਹ ਹੈ।
ਬੰਦਾ ਮੰਨਦਾ ਹੀ ਨਹੀਂ। ਬੰਦਾ ਕਹਿੰਦਾ ਨਹੀਂ ਨਹੀਂ, ਕਦੇ ਕਦੇ ਪੈਗ ਲਾਉਣ ਨਾਲ ਕੀ ਹੁੰਦਾ? ਕੁਝ ਨਹੀਂ ਹੁੰਦਾ। ਵਰਲਡ ਹੈਲਥ ਆਰਗੇਨਾਈਜੇਸ਼ਨ ਕਹਿੰਦੀ ਹੈ ਜਿਹਨੇ ਕਦੇ ਵੀ ਪੈਗ ਨਹੀਂ ਲਾਇਆ, ਜਦੋਂ ਪਹਿਲੀ ਵਾਰੀ ਉਹ ਇਹ ਲਏਗਾ ਤੇ ਪਹਿਲੀ ਬੂੰਦ ਉਹਦੇ ਅੰਦਰ ਕੈਂਸਰ ਪੈਦਾ ਕਰ ਸਕਦੀ ਹੈ। ਇਹ ਤਾਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਐਡਵਾਈਜ਼ਰੀ ਕਿ ਨਾ ਪੀਓ ਜੀ। ਬੰਦਾ ਬਾਣੀ ਗਾ ਰਿਹਾ, ਸਿਰ ਹਿਲਾ ਰਿਹਾ, ਲੰਗਰ ਛਕ ਰਿਹਾ, ਤੇ ਜਦੋਂ ਘਰ ਗਿਆ ਤਾਂ ਉਹਦੇ ਫੁੱਫੜ ਜੀ ਆ ਗਏ, ਕਹਿੰਦਾ ਪ੍ਰਾਹੁਣੇ ਆਏ ਨੇ, ਸੇਵਾ ਕਰ ਲਓ। ਚੱਕੀ ਬੋਤਲ ਤੇ ਰੱਖੀ ਡਾਈਨਿੰਗ ਟੇਬਲ ਤੇ। ਹੁਣ ਤੁਸੀਂ ਮੈਨੂੰ ਸਮਝਾਓ ਗੁਰਦੁਆਰੇ ਕੀ ਲੈਣ ਗਿਆ ਸੀ? ਆਊਟਿੰਗ ਕਰਨ ਗਿਆ ਸੀ, ਪਿਕਨਿਕ ਮਨਾਉਣ ਗਿਆ ਸੀ, ਟਾਈਮ ਪਾਸ ਕਰਨ ਗਿਆ ਸੀ, ਲੰਗਰ ਛਕਣ ਗਿਆ ਸੀ? ਗੁਰਦੁਆਰੇ ਹੋਏ ਸੋਝੀ ਪਾਏ ਸੀ। ਉੱਥੋਂ ਦੇ ਅਕਲ ਲੈਣ ਜਾਈਦਾ, ਅਕਲ ਮਿਲਦੀ ਹੈ, ਅਕਲ ਮਿਲੀ ਹੈ ਕਿ ਸ਼ਰਾਬ ਜ਼ਹਿਰ ਵਾ, ਘਰ ਆ ਕੇ ਸੇਵਾ ਬਣ ਗਈ। ਇਹ ਬਦਨੀਤੀ ਹੈ, ਧਰਮ ਨੇਕ ਨੀਤੀ। ਦਿਖਾਵਾ ਧਰਮ ਨਹੀਂ, ਅਮਲ ਧਰਮ। ਚਲੋ ਇੱਕ ਗੱਲ ਤੁਸੀਂ ਸਮਝਾਇਓ ਮੈਨੂੰ, ਅਕਾਲ ਕਾਲਜ ਯੂਨੀਵਰਸਿਟੀ ਨਹੀਂ ਪੜ੍ਹਦੇ, ਉਹਨਾਂ ਨੂੰ ਸਮਝਾਇਓ। ਬਿਜਲੀ ਦੇ ਖੰਭੇ ਤੇ ਲਿਖਿਆ ਹੁੰਦਾ 440 ਵੋਲਟ ਡੇਂਜਰ, ਖਤਰਾ ਵੀ ਲਿਖਿਆ ਹੁੰਦਾ। ਅਨਪੜ੍ਹ ਬੰਦੇ ਨੂੰ ਸਮਝਾਉਂਦੇ ਹੋ ਤਾਂ ਭੂਤ ਵੀ ਬਣਾਇਆ ਹੁੰਦਾ, ਪਰ ਬੰਦਾ ਪੜ੍ਹਿਆ ਲਿਖਿਆ ਹੋਵੇ, ਉਹਨੂੰ ਪੜ੍ਹ ਲਵੇ, ਉਹਨੂੰ ਸਮਝ ਲਵੇ ਤੇ ਫਿਰ ਕਵੇ ਹੱਥ ਲਾ ਕੇ ਦਿਖਾਵਾਂ, ਤੁਸੀਂ ਝੱਟ ਕਹੋਗੇ ਮੈਂਟਲ ਹੈ, ਮਰਨਾ ਹੈ, ਅਕਲ ਨਹੀਂ, ਪੜ੍ਹਿਆ ਸਮਝ ਨਹੀਂ ਆਉਂਦਾ, ਉਹ ਵੀ ਬੋਲੋਗੇ। ਸ਼ਰਾਬ ਦੀ ਬੋਤਲ ਜੋ ਸਾਡੇ ਘਰਾਂ 'ਚ ਰੋਜ਼ ਚੱਲਦੀ ਹੈ, ਵਿਆਹਾਂ ਸ਼ਾਦੀਆਂ 'ਚ ਚੱਲਦੀ ਹੈ, ਉਹਦੇ ਉੱਤੇ ਲਿਖਿਆ ਸਿਹਤ ਲਈ ਖਤਰਾ, ਲਿਖਿਆ ਕਿ ਨਹੀਂ? ਬੰਦਾ ਪੜ੍ਹਿਆ ਲਿਖਿਆ, ਉਹਨੇ ਪੜ੍ਹ ਲਿਆ, ਸਮਝ ਆ ਜਾਣੀ ਚਾਹੀਦੀ ਹੈ ਨਾ। ਜੇ ਪੜ੍ਹੇ ਲਿਖੇ ਨੂੰ ਲਿਖਿਆ ਸਮਝ ਨਾ ਆਵੇ ਤਾਂ ਪੜ੍ਹਿਆ ਲਿਖਿਆ ਕਾਹਦਾ? ਉਹ ਪੜ੍ਹਿਆ ਲਿਖਿਆ ਪੜ੍ਹਨ ਤੋਂ ਬਾਅਦ ਆਪਣੇ ਫਰੈਂਡ ਨੂੰ ਕਹਿ ਰਿਹਾ ਫਾਰ your good health. ਦੱਸੋ ਕਹਿੰਦੇ ਕਿ ਨਹੀਂ? ਕੀ ਹੈ ਫਾਰ your good health? ਜਿਹਦੇ ਉੱਤੇ ਲਿਖਿਆ ਹੈਲਥ ਲਈ ਖਤਰਾ, ਫਾਰ ਗੁੱਡ ਹੈਲਥ ਕਿੱਦਾਂ ਹੋ ਗਈ? ਇਹਦਾ ਮਤਲਬ ਬੰਦਾ ਪੜ੍ਹ ਲਿਖ ਕੇ ਮੈਨੂੰ ਪੜ੍ਹਨਾ ਨਹੀਂ ਆਉਂਦਾ ਤੇ ਫਿਰ ਧਰਕਾਰ ਆ ਉਹਦੀ ਪੜ੍ਹਾਈ ਤੇ, ਲਾਹਨਤ ਆ ਉਹਦੀ ਪੜ੍ਹਾਈ ਤੇ। ਬਾਣੀ ਪੜ੍ਹ ਕੇ ਅਕਲ ਆ ਜਾਂਦੀ ਹੈ, ਸਮਝ ਆ ਜਾਂਦੀ ਹੈ, ਮਨੁੱਖ ਸਿਆਣਾ ਬਣ ਜਾਂਦਾ। ਸਿਆਣਿਆਂ ਦੀ ਭੀੜ ਨਹੀਂ ਹੁੰਦੀ ਤੇ ਭੀੜ ਵਿੱਚ ਸਿਆਣੇ ਨਹੀਂ, ਫਿਰ ਭੀੜ ਨਹੀਂ ਬਣੋਗੇ, ਫਿਰ ਬੁਰੇ ਰਾਹਾਂ ਤੋਂ ਬਚੇ ਰਹੋਗੇ। ਜੇ ਕਾਲਜ ਯੂਨੀਵਰਸਿਟੀ ਦੀ ਪੜ੍ਹਾਈ ਤੋਂ ਬਾਅਦ ਵੀ ਬਾਣੀ ਨਾਲ ਜੁੜੇ ਰਹੋ ਤੇ ਸਾਰੀ ਜ਼ਿੰਦਗੀ ਤੁਹਾਡੀ ਪਰਸਨੈਲਿਟੀ ਬਣੂਗੀ। ਆ ਸਾਰੇ ਬੋਲੋ, ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਜਿਹੜੇ ਰੱਬ ਨੂੰ ਸਾਰੀ ਜ਼ਿੰਦਗੀ ਯਾਦ ਕਰਦੇ ਆ, ਉਹ ਆਤਮਿਕ ਤੌਰ ਤੇ ਜਿਉਂਦੇ ਆ। ਜਿਹੜੇ ਟੁੱਟ ਜਾਂਦੇ ਆ, ਗੁਣ ਗਵਾ ਜਾਂਦੇ ਆ, ਉਹ ਆਤਮਿਕ ਤੌਰ ਤੇ ਮਰ ਜਾਂਦੇ ਆ। ਫਿਰ ਡੰਗਰ ਤੇ ਬੰਦੇ 'ਚ ਫਰਕ ਨਹੀਂ ਹੁੰਦਾ। ਇੱਕ ਮੈਂ ਤੁਹਾਨੂੰ ਸਟੋਰੀ ਸੁਣਾਉਣਾ। ਤੁਸੀਂ ਕਾਲਜ ਯੂਨੀਵਰਸਿਟੀ ਪੜ੍ਹਦੇ ਹੋ, ਸਾਰੇ ਬੱਚੇ ਸੰਤ।